Babushahi ਦੇਖ ਰਹੇ ਹੋ ਤੁਸੀਂ। ਇਸ ਵਾਰ Diwali ਤੇ ਅ, ਵੱਖ-ਵੱਖ ਜਥੇਬੰਦੀਆਂ ਵੱਲੋਂ ਸੁਨੇਹੇ ਦਿੱਤੇ ਜਾ ਰਹੇ ਆ। Vicky Middukhera Foundation ਦੀ ਗੱਲ ਕਰੀਏ, ਅ, ਉਹਨਾਂ ਵੱਲੋਂ green diwali ਦਾ ਸੁਨੇਹਾ ਦਿੱਤਾ ਗਿਆ। ਮੋਹਾਲੀ 'ਚ ਅ, ਸੱਤ ਫੇਜ਼ ਦੀ ਮਾਰਕੀਟ ਹੈ ਜਿਹੜੀ ਸਭ ਤੋਂ ਬਿਜ਼ੀ ਮਾਰਕੀਟ 'ਚ ਆਉਂਦੀ ਹੈ। ਅ, ਉੱਥੇ ਫਾਊਂਡੇਸ਼ਨ ਦੇ ਨਾਲ ਜਿਹੜੇ ਜੁੜੇ ਲੋਕ ਨੇ, ਉਹਨਾਂ ਨੇ ਅ, ਲੋਕਾਂ ਨੂੰ, ਦੁਕਾਨਦਾਰਾਂ ਨੂੰ ਦੀਵੇ ਵੰਡੇ ਨੇ, ਮਿੱਟੀ ਦੇ ਦੀਵੇ ਵੰਡੇ ਨੇ ਤੇ ਇਹ ਅਪੀਲ ਕੀਤੀ ਹੈ ਕਿ ਅ, ਵੱਧ ਤੋਂ ਵੱਧ green diwali ਅ, ਦਾ ਜਿਹੜਾ ਸੁਨੇਹਾ ਅ, ਪੂਰੇ ਦੇਸ਼ 'ਚ ਦਿੱਤਾ ਜਾਂਦਾ, ਉਸ ਨੂੰ ਕਾਮਯਾਬ ਕੀਤਾ ਜਾਵੇ। ਤੇ ਕੀ ਕਹਿਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦੇ ਨਾਲ ਇਸ ਨੂੰ ਇੰਪਲੀਮੈਂਟ ਕਰਨ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਜੀ। ਬਈ, ਕੀ ਨਾਮ ਹੈ ਤੇ ਕੀ ਤੁਸੀਂ ਸੁਨੇਹਾ Diwali ਦੇ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਐਡਵੋਕੇਟ ਇਕਬਾਲਪ੍ਰੀਤ ਸਿੰਘ ਆ। ਅਸੀਂ Vicky Middukhera Foundation ਵੱਲੋਂ, ਜਿਵੇਂ ਅਸੀਂ ਪਹਿਲਾਂ ਗੋ ਗ੍ਰੀਨ ਦੇ ਤਹਿਤ ਅਸੀਂ ਸਾਰੇ ਪੰਜਾਬ, ਆਲ ਓਵਰ ਪੰਜਾਬ ਅਸੀਂ ਟਰੀ ਪਲਾਂਟੇਸ਼ਨ ਕੀਤੀ, ਹੁਣ ਅਸੀਂ Diwali ਵੇਲੇ ਅਸੀਂ ਆਪਦੇ ਪੰਜਾਬ ਦੇ ਵਾਸੀਆਂ ਨੂੰ, ਮੋਹਾਲੀ ਦੇ ਵਾਸੀਆਂ ਨੂੰ ਦੀਵੇ ਅੱਜ ਵੰਡਣ ਆਏ ਆ। ਅਸੀਂ ਇਹਦੇ ਗੋ ਗ੍ਰੀਨ ਦੇ ਤਹਿਤ ਹੀ ਅੱਜ ਮਤਲਬ ਇਹ ਇਨੀਸ਼ੀਏਟਿਵ ਲੈਣ ਲੱਗੇ ਆ ਕਿ ਅਸੀਂ ਬੇਨਤੀ ਵੀ ਕਰਦੇ ਆ ਸਾਰੇ ਆਪਦੇ ਸਾਥੀਆਂ ਨੂੰ ਕਿ ਅਸੀਂ ਆਪਾਂ ਸਾਰੇ ਜਾਣੇ ਰਲ ਕੇ ਇਹ ਜਿਹੜੀਆਂ ਚਾਈਨੀਜ਼ ਲਾਈਟਾਂ ਨੇ ਜਾਂ ਪਟਾਕੇ ਆ, ਉਹਨਾਂ ਤੋਂ ਪਾਸੇ ਹਟ ਕੇ ਜਿਹੜਾ ਅਸਲ ਆਪਣਾ ਇਹ ਹੈ ਵੀ ਪੁਰਾਣਾ ਵਿਰਸਾ ਹੈ, ਜੋ ਆਪਾਂ ਦੀਵਿਆਂ ਦੀ Diwali ਜਿਹਨੂੰ ਕਿਹਾ ਜਾਂਦਾ ਸੀਗਾ, ਆਪਾਂ ਸਾਰੇ ਜਾਣੇ ਕੋਈ ਘਿਓ ਦਾ ਦੀਵਾ ਬਾਲਦਾ ਸੀ ਜਾਂ ਫਿਰ ਆਪਾਂ ਆਪਣਾ ਸਰ੍ਹੋਂ ਦੇ ਤੇਲ ਦੇ ਦੀਵੇ ਬਾਲਦੇ ਸੀ, ਤਾਂ ਉਹਨੂੰ ਮੁੜ ਕੇ ਆਪਾਂ ਪੰਜਾਬ ਦੇ ਵਿੱਚ ਲੈ ਕੇ ਆਈਏ। ਤਾਂ ਉਸ ਤਹਿਤ ਅਸੀਂ ਬੇਨਤੀ ਕਰਦੇ ਹਾਂ ਅੱਜ ਸਾਰਿਆਂ ਨੂੰ, ਅੱਜ ਅਸੀਂ ਇਸ ਇਨੀਸ਼ੀਏਟਿਵ ਲੈ ਕੇ ਆਏ ਹਾਂ ਕਿ ਆਪਣੇ ਵੱਲੋਂ ਅਸੀਂ ਮੋਹਾਲੀ ਵਾਸੀਆਂ ਨੂੰ ਆਪਣੇ ਵੱਲੋਂ ਦੀਵੇਜ਼ ਦੀਵਾਜ਼ ਅਸੀਂ ਗਿਫਟ ਕਰਾਂਗੇ Vicky Middukhera Foundation ਵੱਲੋਂ।
ਤੇ ਕਿੱਥੇ ਤੁਸੀਂ ਗਿਫਟ ਕਰ ਰਹੇ ਹੋ?
ਅਸੀਂ ਜੀ ਅੱਜ ਮਾਰਕੀਟ ਦੇ ਵਿੱਚ ਹੈ, ਸੱਤ ਫੇਸ ਦੀ ਮਾਰਕੀਟ ਹੈ, ਸੋ ਇੱਥੇ ਅਸੀਂ ਆਪਣਾ ਅੱਜ ਗਿਫਟ ਕਰਨ ਆਏ ਹਾਂ, ਲੋਕਾਂ ਨੂੰ Diwali ਵਿਸ਼ ਕਰਨ ਆਏ ਹਾਂ ਤੇ ਇਸ ਇਨੀਸ਼ੀਏਟਿਵ ਨੂੰ ਲੈ ਕੇ, ਤੇ ਪਲੱਸ ਅਸੀਂ ਨਾਲ ਕੁਝ ਔਰਫਨੇਜਸ ਹੈਗੀਆਂ ਨੇ, ਉਹਨਾਂ ਦੇ ਵਿੱਚ ਜਾ ਕੇ ਆਵਾਂਗੇ, ਕਿਉਂਕਿ ਹਰੇਕ ਬੰਦਾ ਆਪਣੇ ਅੱਜ ਪਰਿਵਾਰ ਦੇ ਨਾਲ ਤਾਂ Diwali ਮਨਾ ਰਿਹਾ, ਪਰ ਜਿਨ੍ਹਾਂ ਕੋਲੇ ਪਰਿਵਾਰ ਨਹੀਂ ਹੈ, ਸੋ ਉਹਨਾਂ ਨੂੰ ਵੀ ਅਸੀਂ ਮਹਿਸੂਸ ਕਰਾਉਣਾ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਉਹਨਾਂ ਲਈ ਹੈਗਾ। ਤਾਂ Vicky Middukhera Foundation ਹਮੇਸ਼ਾ ਖੜੀ ਰਹੀ ਹੈ ਅ, ਜਿਹੜੇ ਔਰਫਨ ਨੇ ਉਹਨਾਂ ਨਾਲ ਵੀ, ਤਾਂ ਉਹਨਾਂ ਨਾਲ ਅਸੀਂ Diwali ਮਨਾਉਣ ਜਾਵਾਂਗੇ।